ਸਤਿ ਸ੍ਰੀ ਅਕਾਲ ਮੇਰੇ ਸਾਰੇ YouTube ਵਾਲੇ ਭਰਾਵਾਂ ਵੀਰਾਂ ਨੂੰ। ਹੋਰ ਸਭ ਦੇ ਜਾਨਵਰ ਸੈੱਟ ਨੇ ਬਾਬੇ? ਪਿਛਲੀ ਪਿਛਲੀ ਵਾਰ ਆਪਾਂ ਥੋੜ੍ਹੇ ਹੁਣ ਛੱਡੀ ਕਬੂਤਰੀ ਨੀਲੀ ਆ, ਵੇਖੋ ਸਟੈਂਪ ਲੱਗੀ ਹੋਈ। ਪਿਛਲੀ ਵਾਰ ਕਬੂਤਰੀ ਛੱਡੀ ਆਪਾਂ ਇੱਥੇ ਭਲਾਈ 'ਚ ਨੀਲੀ ਆਪਣੀ, ਹੁਣ ਆਪਾਂ ਖਿੱਚਤੀ ਆ, ਫਿਰ ਲੰਡੀ ਕਰਤੀ ਅੱਜ। ਤੇ ਕਿੱਦਾਂ ਲੱਗੀ ਕਬੂਤਰੀ ਦੱਸੋ, ਕਮੈਂਟ ਕਰਕੇ ਦੱਸੋ। ਚਿੱਟੀ ਅੱਖ, ਪਿਓਰ ਚਿੱਟੀ ਅੱਖ। ਤੇ ਹੁਣ ਆਪਾਂ ਇਹਦੇ ਨੰਬਰੀ ਛੱਲਾ ਪਾਉਣ ਲੱਗੇ ਅਸੀਂ, ਹੁਣ ਗਾੜੀ ਜੀ ਬੱਚਿਆਂ ਦੇ ਪਾਵਾਂਗੇ। ਬਹੁਤ ਛੋਟੇ ਸਾਈਜ਼ 'ਚ ਕਬੂਤਰੀ। ਕਿੱਦਾਂ ਲੱਗੀ ਕਬੂਤਰੀ ਵੇਖੋ ਇੱਧਰ, ਹਜੇ ਖੰਭ ਦੇ ਖਿੱਚੇ ਆ, ਹੋਰ ਵੀ ਖੰਭ ਦੇ ਖਿੱਚ ਕੇ ਰੱਖੇ ਜੀ। ਵੇਖੋ ਕਬੂਤਰੀ, ਦੱਸਿਓ ਕਿੱਦਾਂ ਲੱਗੀ ਕਬੂਤਰੀ, ਕਮੈਂਟ ਜ਼ਰੂਰ ਕਰਿਓ। ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, like comment share channel subscribe ਕਰਿਓ। ਹੁਣ ਆਪਾਂ ਇਹਦੇ ਠੱਲ ਪਾਉਣ ਲੱਗੇ ਆ, ਵੇਖੋ ਮਾੜਾ ਜਿਹਾ। ਆਪਾਂ ਜਦੋਂ ਠੱਲ ਪਾਵਾਂਗੇ। ਇਹ ਲਓ ਜੀ, ਹਰੇ ਰੰਗ ਦੀ ਠੱਲ ਪਾਈ ਇਹਦੇ ਆਪਾਂ। ਕਿੱਦਾਂ ਲੱਗੀ ਕਬੂਤਰੀ ਇਹ ਦੱਸਿਓ। ਹੁਣ ਤੁਹਾਨੂੰ ਮੈਂ ਖਾਸ ਬੱਗੀ ਕਬੂਤਰੀ, ਉਹ ਵੀ ਆਪਣੀ ਉੱਡੀ ਕਬੂਤਰੀ, ਇਸ ਵਾਰ ਉੱਡੀ ਕਬੂਤਰੀ ਇਹ ਵੀ ਆਪਣੀ। ਆਹ ਵੇਖੋ, ਭਲਾਈ 'ਚ ਆਪਣਾ ਬਹੁਤ ਵਧੀਆ ਸ਼ੌਂਕ ਚੱਲ ਰਿਹਾ ਨੇ ਇਹਨਾਂ ਦਾ, ਮਲਵਈਆਂ ਦਾ ਵੀ। ਕਰੋ ਦਰਸ਼ਨ, ਅੱਖ ਦੇਖੋ ਕਿੱਦਾਂ ਲੱਗੀ, ਪਰ ਕਰੋ ਚੈੱਕ। ਇਹਦੇ ਖੰਭ ਕੱਟੇ ਖੰਭ ਦੇ, ਕਬੂਤਰੀ ਤੇਜ਼ ਆ ਥੋੜ੍ਹੀ। ਇਹ ਵੀ ਅੱਜ ਆਪਾਂ ਖਿੱਚਦੀ ਆ ਕਬੂਤਰੀ। ਇਹ ਉੱਡੀ ਆ, ਵੇਖੋ ਇੱਧਰ ਲੱਗੀ ਇਹਦੇ ਸਟੈਂਪ। ਭਲਾਈ 'ਚ ਉੱਡੇ ਕਬੂਤਰੇ। ਸਾਰੇ ਵੀਰਾਂ ਨੇ ਕਮੈਂਟ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਭਨਾਂ ਵੀਰ ਸਾਂਝੀ ਜ਼ਰੂਰ ਕਰਿਓ ਵੀਡੀਓ। ਸੋ ਸਾਰਿਆਂ ਦਾ ਧੰਨਵਾਦ। ਬਹੁਤ ਸਾਰੇ ਆਪਾਂ ਵੀਡੀਓ ਅਗਾੜੀ ਪਾਵਾਂਗੇ, ਹੁਣ ਖੇਲ ਪਾਣੀ ਵੀ ਦੱਸਾਂਗੇ, ਹਰ ਤਰ੍ਹਾਂ ਦੀ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਬਾਕੀ ਜੋੜੇ ਆਪਣੇ ਜੇ ਲੱਗੇ ਹੋਏ ਆ, ਅੰਡਿਆਂ 'ਤੇ ਬੈਠੇ ਹੋਏ ਆ ਕਬੂਤਰ। ਦੋ ਸਾਲ ਵਿਨਰ ਰਿਹਾ ਏ। ਵਿਖਾਓ ਮਾੜਾ ਜਿਹਾ ਕਬੂਤਰ ਜੋੜਾ। ਦੋ ਸਾਲ ਵਿਨਰ ਰਿਹਾ ਕਬੂਤਰ ਆਪਣਾ। ਸੋ ਕਿੱਦਾਂ ਲੱਗਿਆ ਜੋੜਾ, ਕਿੱਦਾਂ ਲੱਗੀ ਵੀਡੀਓ, ਸਾਰੇ ਜ਼ਰੂਰ ਲਾਈਕ ਕਮੈਂਟ ਕਰਿਓ।